ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦਾ ਘਿਰਾਓ ਕਰਨ ਆਏ ਬਜ਼ੁਰਗਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਜਿਸ ਤੋਂ ਖਫਾ ਹੋ ਕੇ ਇੱਕ ਬਜ਼ੁਰਗ ਨੌਜਵਾਨ ਅਧਿਆਪਕ ਨੇ ਬਾਬਨਪੁਰ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਨੂੰ ਤੁਰੰਤ ਹੀ ਮੌਕੇ ਤੇ ਮੌਜੂਦ ਡੀਐਸਪੀ ਵੱਲੋਂ ਪਾਣੀ ਦੇ ਵਿੱਚ ਛਾਲ ਮਾਰ ਕੇ ਬਚਾ ਲਿਆ ਗਿਆ। ਛਾਲ ਮਾਰਨ ਵਾਲੇ ਬਜ਼ੁਰਗ ਨੌਜਵਾਨ ਅਧਿਆਪਕ ਦੀ ਪਛਾਣ ਜਸਵਿੰਦਰ ਸਿੰਘ ਵਜੋਂ ਹੋਈ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਕਿ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਉਹ ਨਹਿਰ ਦੇ ਵਿੱਚ ਛਾਲ ਮਾਰ ਦੇਵੇਗਾ। ਇਸ ਤੋਂ ਕੁਝ ਸਮੇਂ ਬਾਅਦ ਹੀ ਇਹ ਘਟਨਾ ਵਾਪਰ ਗਈ। ਇਸ ਦੌਰਾਨ ਨੌਜਵਾਨ ਨੂੰ ਬਚਾਉਣ ਵਾਲੇ ਸੁਨਾਮ ਦੇ ਡੀਐਸਪੀ ਹਰਵਿੰਦਰ ਸਿੰਘ ਖਹਿਰਾ ਨੇ ਗੱਲਬਾਤ ਦੌਰਾਨ ਕਿਹਾ ਕਿ ਇਹ ਉਹਨਾਂ ਦਾ ਫਰਜ਼ ਹੈ ਅਤੇ ਉਹ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਹਨ ਅਤੇ ਅੱਗੇ ਵੀ ਨਿਭਾਉਂਦੇ ਰਹਿਣਗੇ।
ਔਰ ਨਹਿਰ ਦੇ ਪੁਲ ਦੇ ਉੱਪਰ ਧਰਨਾ ਲਾ ਕੇ ਤੇ ਪੁਲ ਨੂੰ ਬਲੌਕ ਕਰ ਦਿੱਤਾ ਗਿਆ ਔਰ ਇਹ ਵੀ ਧਮਕੀ ਦਿੱਤੀ ਗਈ, ਥ੍ਰੈਟ ਕੀਤਾ ਗਿਆ ਵੀ ਅਸੀਂ ਨਹਿਰ ਵਿੱਚ, ਸਾਨੂੰ ਜੇ ਪੁਲਿਸ ਨੇ ਰੋਕਿਆ ਜਾਂ ਸਾਨੂੰ ਅੱਗੇ ਨਾ ਜਾਣ ਦਿੱਤਾ, ਸਾਡੀਆਂ ਮੰਗਾਂ ਨਾ ਮੰਨੀਆਂ, ਤਾਂ ਅਸੀਂ ਨਹਿਰ ਵਿੱਚ ਛਾਲ ਮਾਰਾਂਗੇ। ਇਹਨਾਂ ਦੇ ਤਿੰਨ ਜਿਹੜੇ ਸਾਥੀ ਸੀਗੇ, ਇੱਕ ਲੜਕੀ, ਦੋ ਨੌਜਵਾਨ ਜਿਹੜੇ ਸੀਗੇ, ਉਹ ਨਹਿਰ ਦੇ ਕਿਨਾਰੇ ਤੇ ਬੈਠ ਗਏ, ਮਤਲਬ ਛਾਲ ਮਾਰਨ ਦੇ ਚੱਕਰ ਵਿੱਚ ਸੀਗੇ। ਤਾਂ ਸਾਡੇ ਐਸਪੀ ਸਰਦਾਰ ਨਵਰੀਤ ਸਿੰਘ ਵਿਰਕ ਤੇ ਦਲਜੀਤ ਸਿੰਘ ਵਿਰਕ ਸਾਡੇ ਨਾਲ ਜਿਹੜੇ ਉੱਥੇ ਮੌਕੇ ਤੇ ਪਹੁੰਚੇ, ਸੰਜੀਵ ਸਿੰਗਲਾ ਡੀਐਸਪੀ ਸੀਗੇ ਔਰ ਸੁਖਦੇਵ ਸਿੰਘ ਜੀ ਸਾਡੇ ਡੀਐਸਪੀ ਸਾਹਿਬ ਸੀਗੇ। ਔਰ ਉੱਥੇ ਅਸੀਂ ਜਿਹੜੇ ਪ- ਜਿਹੜੇ ਧਰਨਾਕਾਰੀ ਅ, ਬੈਠੇ ਸੀ ਰੋਡ ਦੇ ਉੱਪਰ, ਉਹਨਾਂ ਨੂੰ ਇਹ ਸਾਡੇ ਐਸਪੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਬੱਚੇ ਨਹਿਰ ਦੇ ਕਿਨਾਰੇ ਤੇ ਬਹਿ ਕੇ ਛਾਲ ਮਾਰਨ ਪੁਲ ਤੇ ਖੜੇ ਸੀ, ਉਹਨਾਂ ਨੂੰ ਮੈਂ ਜਾ ਕੇ ਸਿਵਲ ਕਰਕੇ, ਕੱਪੜੇ ਚੇਂਜ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਉਹ ਬੱਚੇ ਇਸ ਗੱਲ ਤੋਂ ਬਜਿੱਦ ਸੀਗੇ ਵੀ ਅਸੀਂ ਅੱਗੇ ਜਾਵਾਂਗੇ ਕੋਠੀ ਤੇ। ਉਹਨਾਂ ਨੂੰ ਮੁੜ ਕੇ ਜਦੋਂ ਸਮਝਾਇਆ, ਪਰ ਉਹਨਾਂ ਵਿੱਚ ਦੋ ਬੱਚਿਆਂ ਨੇ ਤੇ ਪਿੱਛੇ ਹਟ ਗਏ। ਜਸਵਿੰਦਰ ਸਿੰਘ ਨਾਂ ਦਾ ਇੱਕ ਬੱਚਾ ਸੀਗਾ ਜਿਹਨੇ ਮਤਲਬ ਉੱਤੇ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ।